ਮੈਂ ਤੁਹਾਨੂੰ ਸੁਣਾਉਣ ਲੱਗਾ ਮਿੱਟੀ ਦਾ ਬਾਵਾ। ਪੰਜਾਬ ਦੇਖੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਸਾਂਝਾ ਪੰਜਾਬ ਰਿਹਾ ਆ। 47 ਤੋਂ ਪਹਿਲਾਂ ਤਾਂ ਸਾਰਾ ਬਾਪੂ ਜੀ ਦੱਸਦੇ ਸੀ, ਅੰਮ੍ਰਿਤਸਰ ਆ ਜਾਂਦੇ ਸੀ, ਲਾਹੌਰ ਚਲੇ ਜਾਂਦੇ ਸੀ। ਔਰ ਮਿੱਟੀ ਦਾ ਬਾਵਾ ਗੀਤ ਪੰਜਾਬੀ ਦੇ ਬਹੁਤ ਕਮਾਲ ਦੇ ਸ਼ਾਇਰ ਮਨਜ਼ੂਰ ਹੁਸੈਨ ਝੱਲਾ ਸਾਹਿਬ ਸਾਡੇ ਇੱਧਰੋਂ ਗਏ ਆ, ਇਹ ਮਾਝੇ ਦੇ ਏਰੀਏ 'ਚੋਂ ਗਏ ਆ। ਉਸ ਤੋਂ ਬਾਅਦ ਆਲਮ ਲੋਹਾਰ ਸਾਹਿਬ ਨੇ ਗਾਇਆ ਉਹ ਗੀਤ ਨੂੰ। ਉਸ ਤੋਂ ਬਾਅਦ ਦੁਨੀਆ ਦੇ ਬਹੁਤ ਅਜ਼ੀਮ ਫਨਕਾਰਾਂ ਇਸ ਗੀਤ ਨੂੰ ਗਾਇਆ। ਹੁਣ ਅਸੀਂ ਇਸ ਗੀਤ ਨੂੰ ਆਪਣੀ ਐਲਬਮ, ਜਿਹੜੀ ਸਾਡੀ ਆਉਣ ਵਾਲੀ ਐਲਬਮ ਮਿੱਟੀ ਦਾ ਬਾਵਾ 3, ਉਹਦੇ 'ਚ ਅਸੀਂ ਇਸ ਨੂੰ ਰਿਕਾਰਡ ਕਰਾਇਆ। ਮੈਂ ਤੁਹਾਡੀ ਨਜ਼ਰ ਕਰ ਰਿਹਾ, ਤੁਹਾਨੂੰ ਗਾਣਾ ਪੂਰਾ ਧਿਆਨ ਦੇ ਕੇ ਸੁਣਨਾ। ਜਿਉਂਦੇ ਜੀ ਸਟੈਂਡ ਦਿਓ, ਲਿਆਓ, ਦੇਖ ਲਓ। ਇਹ ਮਾਇਕ ਦਾ ਵੀ ਸਟੈਂਡ ਹੁੰਦਾ ਹੈ, ਕਈ ਬੰਦਿਆਂ ਦਾ ਹੀ ਨਹੀਂ ਹੁੰਦਾ। ਇਸ ਕਰਕੇ ਜ਼ਿੰਦਗੀ 'ਚ ਸਟੈਂਡ ਬਹੁਤ ਜ਼ਰੂਰੀ ਹੈ। ਸਟੈਂਡ ਨਾ ਨਾ ਹੋਵੇ ਤੇ ਤੁਹਾਡੇ ਕੋਲ ਖਲੋਤਾ ਨਹੀਂ ਜਾਂਦਾ। ਰੱਖੋ ਸੁਣ ਕੇ।